ਮੇਰੀ ਗੱਲ ਸੁਣ ਲਾ, ਜਿਹੜੀ ਆ ਗੱਲ ਮਾਂ ਆਪਣੀ ਨੂੰ ਦੱਸੀ ਆ ਨਾ, ਉਹਨੂੰ ਵੀ ਕਹਿ ਦੇ ਵੀ ਇਹ ਗੱਲ ਝੂਠ ਸੀ ਮੰਮੀ, ਮੈਂ ਉਦਾਂ ਡਈ ਸੀ ਤੁਹਾਡੇ ਨਾਲ। ਤੇ ਇੱਥੇ ਮੰਮੀ ਨੂੰ ਨਹੀਂ ਦੱਸਣੀ ਇਹੋ ਜਿਹੀ ਗੱਲ।
ਪਰ ਕਿਉਂ?
ਮੇਰੇ ਕੋਲੋਂ ਇਹੋ ਜਿਹੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ ਹਲੇ। ਮੈਂ ਅਯਾਸ਼ੀ ਕਰਨੀ ਹਲੇ, ਘੁੰਮਣਾ ਫਿਰਨਾ ਕਿ ਮੈਂ ਇਹੋ ਜਿਹਾ, ਉਹ ਕਹਿੰਦੇ ਹੁੰਦੇ ਆ ਵੀ ਪਿੰਜਰੇ 'ਚ ਪੈ ਜਾਂ।
ਮੈਂ ਤੇ ਆਖਿਆ ਤੁਸੀਂ ਖੁਸ਼ ਹੀ ਬੜੇ ਹੋਣਾ ਵਾ।
ਕਿਤੇ ਨਹੀਂ ਮੈਂ ਖੁਸ਼, ਨਾਲੇ ਹਲੇ ਸਾਡੀ ਕੋਈ ਉਮਰ ਥੋੜੀ ਆ। ਸਮਝ ਲੱਗੀ ਆ?
ਲੱਗ ਗਈ ਆ।
ਨਹੀਂ ਲੱਗੀ ਤੇ ਫੇਰ ਸਮਝਾ ਦਾਂ।
ਪਰ ਮੇਰੀ ਗੱਲ ਸੁਣੋ, ਤੁਸੀਂ ਇਦਾਂ ਕਿਉਂ ਕਰਨ ਡੇ ਜੇ? ਤੁਹਾਨੂੰ ਮਾਸਾ ਖੁਸ਼ੀ ਨਹੀਂ?
ਮੈਂ ਜੋ ਵੀ ਕਰਨ ਡਿਆ, ਠੀਕ ਕਰਨ ਡਿਆ ਵਾਂ। ਖੁਸ਼ੀ ਗਮੀ ਵਾਲੀ ਗੱਲ ਅਲੱਗ ਆ। ਸਮਝ ਲੱਗੀ ਆ? ਸਵਾਲ ਜਵਾਬ ਨਾ ਬਹੁਤੇ ਕਰ।
ਕਿਉਂ ਨਾ ਸਵਾਲ ਜਵਾਬ ਕਰਾਂ? ਕੀ ਗੱਲ, ਮੇਰਾ ਪੁੱਛਣ ਦਾ ਹੱਕ ਵੀ ਨਹੀਂ ਹੈ?
ਤੈਨੂੰ ਕਿਹਾ ਸਵਾਲ ਜਵਾਬ ਨਾ ਕਰ, ਇੱਥੇ ਪੈ ਲੰਮੇ।
ਪਹਿਲਾਂ ਮੈਨੂੰ ਦੱਸੋ, ਤੁਸੀਂ ਕਿਉਂ ਨਹੀਂ ਇਹ ਜ਼ਿੰਮੇਵਾਰੀ ਲੈਣਾ ਚਾਹੁੰਦੇ?
ਉਹ ਨਹੀਂ, ਹਲੇ ਨਹੀਂ ਮੈਂ ਜ਼ਿੰਮੇਵਾਰੀਆਂ ਲੈਣੀਆਂ। ਜਦੋਂ ਇਹ ਜ਼ਿੰਮੇਵਾਰੀਆਂ ਦੀ ਉਮਰ ਹੋਊ, ਫਿਰ ਮੈਂ ਤੈਨੂੰ ਆਪ ਦੱਸ ਦੂੰਗਾ। ਠੀਕ ਆ? ਲੰਮੇ ਪੈ, ਮੈਂ ਚੱਲਿਆ ਬਾਜ਼ਾਰ 'ਚ, ਮੈਂ ਤੈਨੂੰ ਦਵਾਈ ਲਿਆ ਕੇ ਖਵਾਉਣਾ ਵਾਂ।
ਮੈਂ ਨਹੀਂ ਖਾਣੀ ਦਵਾਈ।
ਤੈਨੂੰ ਮੈਂ ਕਿਹਾ ਨਾ, ਲੰਮੇ ਪੈ ਜਾ ਤੇ ਮੰਮੀ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਮੈਂ ਗਿਆ ਤੇ ਆਇਆ, ਲੰਮੇ ਪੈ।
ਮੰਮੀ ਨੂੰ ਕਿਉਂ ਨਹੀਂ ਦੱਸ?
ਤੈਨੂੰ ਮੈਂ ਕਿਹਾ ਲੰਮੇ ਪੈ।
ਚਲੋ ਠੀਕ ਆ, ਚੰਗਾ ਭੈਣ। ਹਾਂ ਹਾਂ, ਠੀਕ ਆ।
ਮੰਮੀ, ਮੈਂ ਮਾੜਾ ਜਿਹਾ ਬਾਜ਼ਾਰ 'ਚ ਚੱਲਿਆ ਹੁੰਦਾ ਵਾਂ।
ਵੇ ਕਿੱਥੇ ਚੱਲਿਆ ਤੂੰ? ਤੇ ਅੰਦਰ ਕਿਉਂ ਰੌਲਾ ਪਾਇਆ ਸੀ ਤੂੰ ਇੰਨਾ?
ਉਹ ਕੋਈ ਨਹੀਂ, ਆਪਾਂ ਆਪਣੀ ਕੋਈ ਗੱਲ ਕਰਨ ਡਏ ਸੀ।
ਇੰਨੀ ਉੱਚੀ ਉੱਚੀ?
ਤੁਹਾਨੂੰ ਸੁਣੀ ਆ?
ਤੇ ਸੁਣੀ ਆ ਤੇ ਮੈਂ ਕਹਿਣ ਡਈ, ਹੋਰ ਮੈਂ ਬੋਲੀ ਤੇ ਨਹੀਂ ਆ।
ਨਹੀਂ, ਬੂਹਾ ਤੇ ਬੰਦ ਕੀਤਾ ਸੀ ਆਪਾਂ, ਨਾਲੇ ਇੰਨੀ ਵੀ ਉੱਚੀ ਨਹੀਂ ਡਏ।
ਤੂੰ ਜਿੰਨਾ ਕਿੱਲਦਾ ਨਾ, ਤੇਰੀ ਆਵਾਜ਼ ਜਿਹੜੀ ਉਹ ਬਾਹਰ ਵੀ ਜਾਂਦੀ ਆ ਵਿਹੜੇ 'ਚ।
ਅੱਛਾ।
ਹੌਲੀ ਬੋਲਿਆ ਕਰ ਥੋੜਾ ਜਿਹਾ, ਇੰਜ ਲੱਗਦਾ ਜਿੱਦਾਂ ਲੜਨ ਡੇ ਹੁੰਦੇ ਆ।
ਅੱਛਾ, ਅਸਲ 'ਚ ਨਾ ਸੁੱਖ ਕਹਿੰਦੀ ਮੈਂ ਲੰਮੇ ਨਹੀਂ ਪੈਣਾ, ਮੈਂ ਬਾਹਰ ਬਹਿਣਾ ਵਾ, ਤੇ ਮੈਂ ਉਹਨੂੰ ਡਿਆ ਸੀ ਕਹਿਣ ਵੀ ਨਹੀਂ, ਤੂੰ ਇੱਥੇ ਲੰਮੇ ਪੈ ਰਜਾਈ 'ਚ, ਤਾਂ ਕਰਕੇ।
ਚੱਲ ਆ ਤੇ ਚੰਗਾ ਕੀਤਾ, ਮੈਂ ਵੀ ਉਹਨੂੰ ਕਿਹਾ ਸੀ ਵੀ ਤੂੰ ਬਾਹਰ ਨਾ ਨਿਕਲ, ਠੰਡ ਵਾ।
ਆਹੋ, ਤੇ ਮੈਂ ਨਾ ਬਾਜ਼ਾਰ 'ਚ ਜਾਣਾ ਵਾ ਕੰਮ ਮਾੜਾ ਜਿਹਾ, ਬਸ ਮੇਰਾ ਜਾਣ ਆਉਣੀ ਆ, ਆ ਗਿਆ ਮੈਂ।
ਬਾਜ਼ਾਰ ਚ ਲਿਆਉਣਾ ਕੀ ਤੂੰ ਇਸ ਵੇਲੇ?
ਕੋਈ ਨਹੀਂ, ਮੈਨੂੰ ਆਪਣਾ ਹੀ ਕੋਈ ਕੰਮ ਸੀਗਾ।
ਹੁਣ ਮੇਰੇ ਤੋਂ ਵੀ ਪਰਦੇ ਰੱਖਣ ਡਿਆ ਪਿਆ। ਕਾਹਦਾ ਕੰਮ ਸੀ ਏਡਾ ਜ਼ਰੂਰੀ ਤੈਨੂੰ ਜਿਹੜਾ ਤਾੜ ਚ ਆਇਆ, ਏਡੇ ਤਾੜ ਚ ਜਾਣਾ ਤੂੰ?
ਨਹੀਂ, ਮੈਨੂੰ ਬਸ ਕੰਮ ਹੀ, ਮੈਂ ਆ ਗਿਆ ਮੰਮੀ ਫਿਰ। ਠੀਕ।
ਆ ਜਾ ਫਿਰ, ਛੇਤੀ ਆਉਣਾ ਈ।
ਠੀਕ ਆ।
ਹੱਦ ਹੋ ਗਈ ਇਹਦੇ ਵਾਲੀ, ਮੰਮੀ ਮੈਨੂੰ ਕੰਮ ਹੀ। ਅੱਗੇ ਹਰ ਕੰਮ ਮੰਮੀ ਨੂੰ ਪੁੱਛ ਕੇ, ਅੱਜ ਮੰਮੀ ਕੋਲੋਂ ਹੀ ਪਰਦਾ।
ਮੈਂ ਕਿਹਾ ਖੁਸ਼ ਹੀ ਬੜੇ ਹੋਣਾ ਇਹਨਾਂ ਨੇ, ਮੈਂ ਆਹ ਗੱਲ ਦੱਸੂੰਗੀ ਤੇ। ਉਹ ਤੇ ਮੈਨੂੰ ਅੱਗੋਂ ਪੈ ਹੀ ਗਏ ਤੇ। ਮੈਂ ਤੇ ਆਪਣੀ ਮਾਂ ਨੂੰ ਵੀ ਦੱਸਤਾ ਹੈ। ਕੀ ਜਵਾਬ ਦਊਂਗੀ ਮੈਂ ਹੁਣ ਉਹਨੂੰ? ਕਹਿੰਦੇ ਮੰਮੀ ਤੱਕ ਵੀ ਨਹੀਂ ਗੱਲ ਪਹੁੰਚਾਉਣੀ ਚਾਹੀਦੀ। ਦਵਾਈ ਲੈਣ ਚਲ ਗਏ ਆ। ਜੇ ਲਿਆ ਕੇ ਦੇਣਗੇ ਤੇ ਮੈਨੂੰ ਖਾਣੀ ਪੈਣੀ ਆ। ਮੈਂ ਆਹ ਰੂਪ ਇਹਨਾਂ ਦਾ ਕਦੀ ਨਹੀਂ ਵੇਖਿਆ ਉਦਣ ਦਾ।
ਪੁੱਤ, ਕੀ ਗੱਲ ਆ?
ਕੁਛ ਨਹੀਂ ਮੰਮੀ ਜੀ।
ਕੁਛ ਨਹੀਂ? ਅੱਖਾਂ ਤੇਰੀਆਂ ਕਾਹਦੇ ਨਾਲ ਗਿੱਲੀਆਂ ਹੋਈਆਂ, ਰੋ ਕੇ ਹਟੀ ਆ?
ਨਹੀਂ ਨਹੀਂ ਮੰਮੀ, ਰੋਈ ਨਹੀਂ, ਉਦਾਂ ਹੀ ਬਸ।
ਮੈਨੂੰ ਤੇ ਲੱਗਣ ਡਿਆ, ਝੂਠ ਤੇ ਨਹੀਂ ਮਾਰਨ ਡਈ ਕਿਸੇ ਗੱਲੋਂ?
ਨਹੀਂ ਮੰਮੀ, ਝੂਠ ਮੈਂ ਕੀ ਮਾਰਨਾ ਵਾ।
ਆਵਾਜ਼ ਤੇਰੀ 'ਚ ਵੀ ਫਰਕ ਲੱਗਣ ਡਿਆ ਮੈਨੂੰ। ਪੁੱਤ, ਦੱਸ ਦੇ ਸੱਚ, ਸਾਬੀ ਨੇ ਕੁਛ ਕਿਹਾ ਵਾ?
ਨਹੀਂ ਮੰਮੀ, ਕੁਛ ਨਹੀਂ ਕਿਹਾ।
ਮੈਂ ਤੇ ਸਾਬੀ ਨੂੰ ਵੀ ਗੁੱਸੇ ਹੋਣ ਡਈ ਵੀ ਤੂੰ ਇੰਨੀ ਉੱਚੀ ਕਿਉਂ ਬੋਲਣ ਡਿਆ ਸੀ, ਆਂਦਾ ਉਦਾਂ ਹੀ ਗੱਲ ਕਰਨ ਡੇ ਸੀ ਆਪਾਂ।
ਨਹੀਂ ਮੰਮੀ, ਕੁਛ ਨਹੀਂ ਕਹਿ ਕੇ ਗਏ ਉਹ ਤੇ।
ਸੱਚੀ ਸੱਚ ਬੋਲਣ ਡਈ ਆ?
ਹਾਂਜੀ।
ਠੀਕ ਨਾਲੇ ਹੁਣ ਤੂੰ?
ਠੀਕ ਵਾ ਮੰਮੀ ਜੀ।
ਚਲੋ ਠੀਕ ਆ। ਏਦਾਂ ਨਾ ਮੂੰਹ ਜਿਹਾ ਨਾ ਬਣਾਇਆ ਕਰ, ਬਸ ਠਾਹ ਨੂੰ ਮੂੰਹ ਕਰਕੇ ਖੁਸ਼ ਸੋਹਣੀ ਲੱਗਦੀ ਤੂੰ। ਸੁੱਖ, ਮੈਂ ਤੈਨੂੰ ਪੁੱਤ ਪੁੱਛਣ ਡਈ ਆ, ਕੋਈ ਗੱਲ ਵਾ ਦੱਸ।
ਨਹੀਂ ਮੰਮੀ ਜੀ, ਜੇ ਕੋਈ ਗੱਲ ਹੁੰਦੀ ਤੇ ਮੈਂ ਤੁਹਾਨੂੰ ਹੀ ਦੱਸਣੀ ਸੀ, ਤੁਹਾਡੇ ਤੋਂ ਲੁਕਾਉਣੀ ਥੋੜੀ ਨਾ ਸੀ।
ਫਿਰ ਚਿਹਰਾ ਜਿਹਾ ਕਿਉਂ, ਰੰਗ ਜਿਹਾ ਕਿਉਂ ਉੱਡਿਆ ਉੱਡਿਆ ਤੇਰਾ ਲੱਗਣ ਡਿਆ ਵਾ?
ਉਦਾਂ ਮੰਮੀ, ਅੰਦਰ ਬੈਠੀ ਨੂੰ ਹੋਰ ਤਰ੍ਹਾਂ ਹੋਣ ਡਿਆ ਸੀ, ਬਸ ਕਾਹਲੀ ਪੈਣ ਡਈ।
ਫੇਰ ਰੋਣ ਡੈ ਪਈ ਪੁੱਤ, ਏਦਾਂ ਨਹੀਂ ਕਰੀਦਾ ਮੇਰੀ ਧੀ। ਸ਼ਦੈਣ, ਗੱਲ ਕੀ ਆ ਮੇਰੇ ਪੁੱਤ, ਦੱਸ। ਕਹਿ ਕੇ ਗਿਆ ਸਾਬੀ ਕੁਛ ਕਹਿ ਕੇ ਗਿਆ ਵਾ? ਤੇ ਫੇਰ ਕਿਹੜੀ ਗੱਲੋਂ ਰੋਣ ਡਈ ਮੇਰੀ ਧੀ? ਕਿਹੜੀ ਗੱਲੋਂ ਰੋਣ ਡਈ ਮੇਰੀ ਧੀ? ਦੱਸ ਮੇਰਾ ਪੁੱਤ, ਕੀ ਹੋਇਆ ਵਾ? ਸੁੱਖ ਪੁੱਤ, ਕੀ ਹੋਇਆ? ਜੀ ਨਹੀਂ ਲੱਗਦਾ? ਕੀ ਹੋਇਆ ਵਾ? ਹੈਂ? ਤੇ ਜੀ ਨਹੀਂ ਲੱਗਦਾ ਤੇ ਮੰਮੀ ਨੂੰ ਮਿਲ ਆਈਂ ਪੁੱਤ, ਰੋਨੀ ਕਿਉਂ ਵਾ? ਏਦਾਂ ਕਿਉਂ ਕਰਦੀ ਆ? ਦੱਸ ਜੇ ਦਿਲ 'ਚ ਗੱਲ ਕੋਈ ਹੈਗੀ, ਦੱਸ। ਕਹਿ ਕੇ ਗਿਆ ਸਾਬੀ ਕੁਛ? ਤੇ ਫੇਰ ਕਿਉਂ ਰੋਨੀ ਆ? ਮੈਂ ਤੇ ਇੰਨੇ ਚਾਅ ਨਾਲ ਵੇ ਸਟਾਲ ਕਰ ਲਿਆਈ ਤੇਰਾ, ਵੇ ਸੋਹਣਾ ਵਾ? ਲੈ ਮੇਰਾ ਪੁੱਤ, ਸੋਹਣਾ ਲੱਗਦਾ ਭਲਾ। ਏਦਾਂ ਨਾ ਕਰ ਵੀ।
ਕੋਈ ਨਹੀਂ ਮੰਮੀ, ਰੱਖ ਦੋ, ਬਾਅਦ ਚ ਲੈ ਜਾਊਂਗੀ। ਅਜੇ ਨਹੀਂ ਦਿਲ ਕਰਨ ਡਿਆ ਸਟੋਲ ਲੈਣ ਨੂੰ।
ਤੇ ਗੱਲ ਕੀ ਹੋਈ ਆ, ਉਹ ਦੱਸ ਨਾ।
ਉਦਾਂ ਮੰਮੀ, ਅੰਦਰ ਕੱਲੀ ਦਾ ਜੀ ਨਹੀਂ ਲੱਗਣ ਡਿਆ।
ਚੱਲ ਕੱਲੀ ਦਾ ਜੀ ਨਹੀਂ ਨਾ ਲੱਗਦਾ, ਤੂੰ ਬਾਹਰ ਬਹਿ ਜਾਇਆ ਕਰ ਥੋੜਾ ਚਿਰ।
ਹੈਂ? ਥੋੜਾ ਚਿਰ ਬਾਹਰ ਬਹਿ ਜਾਇਆ ਕਰ, ਕੋਈ ਨਹੀਂ, ਕੱਲੀ ਦਾ ਜੀ ਨਹੀਂ ਲੱਗਦਾ ਤੇ ਉੱਥੇ ਮੇਰੇ ਲਾਗੇ ਖਲੋ ਬਹਿ ਬੂਹ ਜਾਇਆ ਕਰ।
ਠੀਕ ਹੈ।
ਨਹੀਂ ਜੀ ਲੱਗਦਾ ਤੇ ਮੈਨੂੰ ਪਤਾ ਵਾ ਜੱਪ ਹੋਣੀ ਗਏ ਤਾਂ ਕਰਕੇ ਜੀ ਨਹੀਂ ਲੱਗਦਾ ਹੋਊਗਾ ਤੇ।
ਹਾਂਜੀ।
ਪੁੱਤ, ਉਹਨਾਂ ਆਪਣੇ ਘਰ ਜਾਣਾ ਸੀ, ਹੁਣ ਤੂੰ ਆਪਣੀ ਮੰਮੀ ਕੋਲ ਜਾਏਂਗੀ ਤੇ ਤੇਰਾ ਵੀ ਆਪਣੇ ਘਰ ਆਉਣ ਨੂੰ ਜੀ ਕਰਨਾ ਹੀ ਆ। ਮੈਂ ਇਕੱਲੀ ਫਿਰ ਕੀ ਕਰੂੰਗੀ? ਤੇਰੇ ਨਾਲ ਤੇ ਮੇਰਾ ਘਰ ਭਰਿਆ ਭਰਿਆ ਲੱਗਦਾ ਵਾ।
ਠੀਕ।
ਤੇ ਜੇ ਕੋਈ ਗੱਲ ਵਾ ਤੇ ਮੈਨੂੰ ਦੱਸ ਦੇ ਜ਼ਰੂਰ।
ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਹੈ।
ਪੱਕਾ?
ਹਾਂਜੀ।
ਤੇ ਸਟੋਲ ਤੈਨੂੰ ਪਸੰਦ ਨਹੀਂ ਆਇਆ ਹੁਣ?
ਪਸੰਦ ਆ, ਕੋਈ ਨਹੀਂ ਮੰਮੀ, ਸਵੇਰੇ ਲੈ ਲੂੰਗੀ ਮੈਂ, ਸੋਹਣਾ ਵਾ।
ਚੱਲ ਲੈ ਲਈਂ ਤੇ ਸੋਹਣੇ ਲੈ ਕੇ ਬਾਹਰ ਬਵੀਂ ਤੂੰ ਧੁੱਪੇ ਫਿਰ, ਹੈਂ?
ਠੀਕ, ਕੋਈ ਨਹੀਂ ਮੰਮੀ, ਲਊਂ, ਕੱਲ੍ਹ ਨੂੰ ਲੈ ਲੂੰਗੀ।
ਪੁੱਤ, ਜੇ ਕੋਈ ਗੱਲ ਵਾ ਨਾ, ਓਦਾਂ ਸਾਬੀ ਆਉਂਦਾ ਨਾ, ਮੈਂ ਜ਼ਰੂਰ ਉਹਦੇ ਨਾਲ ਗੱਲ ਕਰੂੰਗੀ ਕਿ ਕੋਈ ਗੱਲ ਤਾਂ ਨਹੀਂ ਆ ਕੇ ਗਿਆ।
ਨਹੀਂ ਨਹੀਂ ਮੰਮੀ, ਉਹਨਾਂ ਨੂੰ ਨਾ ਗੱਲ ਕਰਿਓ, ਕੋਈ ਗੱਲ ਨਹੀਂ, ਐਵੇਂ ਮੁੜ ਕੇ ਉਹ ਕਹਿਣਗੇ। ਕੋਈ ਗੱਲ ਹੋਵੇ ਤੇ ਮੈਂ ਤੁਹਾਨੂੰ ਦੱਸਾਂ, ਗੱਲ ਹੈ ਹੀ ਨਹੀਂ ਜਦੋਂ ਕੋਈ।
ਚੱਲ ਮੇਰਾ ਪੁੱਤ, ਫਿਰ ਮੈਂ ਸਟੋਲ ਦੇ ਕੇ ਤੇ ਵੇਖਾਂ ਕਿੱਦਾਂ ਦਾ ਲੱਗਦਾ।
ਕੋਈ ਨਹੀਂ ਮੰਮੀ ਜੀ, ਮੈਂ ਸਵੇਰੇ ਲੈ ਲੂੰਗੀ।
ਨਹੀਂ ਪੁੱਤ, ਮੈਂ ਵੇਖਾਂ ਤੇ ਸਹੀ, ਸੋਹਣਾ ਲੱਗਦਾ ਮੇਰੀ ਧੀ ਨੂੰ, ਮੈਂ ਲਿਆ ਸੀ।
ਤੁਸੀਂ ਲਿਆ ਤੇ ਮੰਮੀ ਜੀ ਸੋਹਣਾ ਹੀ ਹੋਣਾ ਵਾ।
ਖੋਲ, ਮੈਨੂੰ ਤੇ ਖੋਲਣੇ ਵੀ ਨਹੀਂ ਆਉਂਦੇ, ਕਿੱਦਾਂ ਅੜ ਗਏ ਆ। ਆ ਲਾ ਲਾ।
ਕੋਈ ਨਹੀਂ ਮੰਮੀ ਜੀ, ਰਹਿਣ ਦੋ ਇਹ ਨਹੀਂ ਤੇ।
ਵੇਖ ਕਿੰਨਾ ਸੋਹਣਾ ਲੱਗਣ ਡਿਆ ਮੇਰੀ ਧੀ ਨੂੰ, ਕਿਤੇ ਨਜ਼ਰ ਹੀ ਨਾ ਲੱਗ ਜੇ ਕਿਸੇ ਦੀ। ਮੇਰੀ ਆਪਣੀ ਨਾ ਲੱਗ ਜੇ, ਕਿਸੇ ਦੀ ਕੀ ਲੱਗਣੀ ਆ। ਵੇਖ, ਫੇਰ ਵੀ ਚਿਹਰਾ ਮਰਾਇਆ ਜਿਹਾ ਕਰ ਲਿਆ ਵਾ, ਖੁਸ਼ ਹੋ ਜਾ ਹੁਣ।
ਖੁਸ਼ ਵਾਂ ਮੰਮੀ ਜੀ, ਖੁਸ਼ ਵਾਂ।
ਨਾ, ਹੱਸਦੀ ਰਿਹਾ ਕਰ, ਹੱਸਦੀ ਸੋਹਣੀ ਲੱਗਦੀ, ਇਦਾਂ ਦੀ ਨਹੀਂ ਸੋਹਣੀ ਲੱਗਦੀ।
ਠੀਕ ਆ।
ਏਦਾਂ ਨਾ ਕਰਿਆ ਕਰ, ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਕਿਸੇ ਗੱਲੋਂ ਕਮੀ ਰਹਿ ਜਾਂਦੀ ਹੈ ਜਿਹੜੀ ਸੁੱਖ ਉਦਾਸ ਉਦਾਸ ਰਹਿੰਦੀ ਹੈ।
ਮੰਮੀ, ਓਦਾਂ ਬਸ ਅੰਦਰ ਕੱਲੀ ਦਾ ਜੀ ਨਹੀਂ ਲੱਗਦਾ ਮੇਰਾ।
ਪੁੱਤ, ਮੈਂ ਤੈਨੂੰ ਕਹਿ ਤਾ ਨਾ, ਧੁੱਪੇ ਆ ਜਾਇਆ ਕਰ, ਬਾਹਰ ਆ ਜਾਇਆ ਕਰ।
ਠੀਕ।
ਹੋਰ ਮੈਂ ਕੀ ਕਰ ਸਕਦੀ ਆਂ? ਕਿ ਕਿਤੇ ਹੋਰ ਕਿਤੇ ਜਾਣਾ, ਦੱਸ ਦੇ।
ਨਹੀਂ, ਹੋਰ ਕਿੱਥੇ ਜਾਣਾ ਮੰਮੀ, ਆਪਣਾ ਘਰ ਛੱਡ ਕੇ?
ਥੋੜੇ ਦਿਨ ਹੋ ਲੈਣ ਦੇ, ਫਿਰ ਮਨਜੀਤ ਕੋਲ ਚੱਲਾਂਗੇ।
ਠੀਕ ਹੈ।
ਹਨਾ, ਪਤਾ ਕਿਉਂ, ਏਦਾਂ ਮਗਰੇ ਚੱਲ ਗਏ ਤੇ ਆਖਣਾ ਪਤਾ ਨਹੀਂ ਕੀ ਗੱਲ ਵਾ, ਮਗਰੇ ਆ ਗਏ ਆ।
ਠੀਕ।
ਨਾਲੇ ਲੋਹੜੀ ਆਉਣ ਡਈ ਆ, ਫਿਰ ਥੋੜਾ ਲੀੜਾ ਕੱਪੜਾ ਬਣਾ ਲਾਂਗੇ ਤੇ ਲੋਹੜੀ ਲੈ ਕੇ ਜਾਵਾਂਗੇ। ਉਹਨਾਂ ਨੂੰ ਵੀ ਹੋਊ ਭਰਾ ਦਾ ਵਿਆਹ ਕੀਤਾ ਤੇ ਭਰਜਾਈ ਨਵੀਂ ਨਵੀਂ ਲੈ ਕੇ ਆਈ ਲੋਹੜੀ।
ਠੀਕ ਹੈ ਮੰਮੀ।
ਹੈਂ?
ਠੀਕ ਹੈ।
ਠੀਕ ਆ।
ਹਾਂਜੀ, ਇਹਨਾਂ ਨਾਲ ਸਟੋਲ ਰੱਖ ਲਓ, ਕੋਈ ਸਵੇਰੇ ਲੈ ਲੂੰਗੀ ਮੰਮੀ।
ਰਹਿਣ ਦੇ, ਲਿਆ। ਚੱਲ ਤੂੰ ਆਪੇ ਲਾਵੀਂ, ਹੁਣ ਮੈਨੂੰ ਸੋਹਣਾ ਲੱਗਣ ਡਿਆ ਵਾ। ਚੱਲ ਬਹਿ, ਮੈਂ ਵੇਖਾਂ ਭਲਾ।
ਠੀਕ। ਕੀ ਦੱਸਦੀ ਮੰਮੀ ਮੈਂ ਤੁਹਾਨੂੰ ਵੀ ਕੀ ਗੱਲ ਆ। ਨਹੀਂ ਤੇ ਮੈਂ ਤੁਹਾਨੂੰ ਗੱਲ ਖੁਸ਼ੀ ਖੁਸ਼ੀ ਦੱਸਣੀ ਸੀ। ਮੈਨੂੰ ਕਾਹਦੀ ਖੁਸ਼ੀ ਆ ਸਟਾਲ ਦੀ ਹੁਣ।
ਆਹ ਮੁੰਡੇ ਦੀ ਗੱਲ ਕਰ, ਕਿੰਨਾ ਹਨੇਰਾ ਹੋ ਗਿਆ ਵਾ। ਘਰ ਵੱਲ ਆਉਣ ਦਾ ਕੋਈ ਧਿਆਨ ਹੀ ਨਹੀਂ, ਪਤਾ ਨਹੀਂ ਕੀ ਕਰਨ ਡਿਆ ਪਿਆ, ਕਿਹੜਾ ਕੰਮ ਇੰਨਾ ਜ਼ਰੂਰੀ। ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵੀ ਇੰਨੇ ਹਨੇਰੇ 'ਚ ਕਰਨ ਕੀ ਡਿਆ ਏ ਉੱਥੇ। ਹਾਏ, ਕਿਉਂ ਏਦਾਂ ਹੋਈ ਜਾਣ ਡਿਆ ਵਾ ਤੇ ਕਿਉਂ ਇੰਨਾ ਹਨੇਰਾ ਕੀਤਾ ਇਹਨੇ? ਕਦੀ ਨਹੀਂ ਇੰਨਾ ਹਨੇਰਾ ਕਰਕੇ ਆਇਆ ਜਿੰਨਾ ਅੱਜ ਇਹਨੇ ਹਨੇਰਾ ਕਰ ਲਿਆ ਵਾ। ਨਾ ਮੇਰਾ ਅੰਦਰ ਜਾਣ ਨੂੰ ਜੀ ਕਰਨ ਡਿਆ, ਨਾ ਕੁਛ।
ਫੋਨ ਵੀ ਘਰੇ ਭੁੱਲ ਗਿਆ, ਨਹੀਂ ਤੇ ਮੈਂ ਫੋਨ ਹੀ ਲਾ ਲੈਂਦੀ। ਫੋਨ ਵੀ ਘਰੇ ਛੱਡ ਕੇ ਚਲ ਗਿਆ ਵੀ ਮਾਂ ਕਿਤੇ ਪੁੱਛ ਨਾ ਲਵੇ। ਗਿਆ ਕਿੱਥੇ ਹੋਊਗਾ ਜਿਹੜਾ ਅੱਜ ਮੇਰੇ ਕੋਲ ਪਰਦਾ ਰੱਖ ਲਿਆ ਇਹਨੇ। ਆ ਲੈਣ ਦੇ, ਪੁੱਛਦੀ ਤੇ ਸਹੀ ਆ ਵੀ ਤੈਨੂੰ ਘਰ ਦਾ ਚੇਤਾ ਨਹੀਂ ਆਉਂਦਾ।
ਹਨੇਰਾ ਬੜਾ ਹੋ ਗਿਆ ਈ ਓ, ਭਾਵੇਂ ਮੰਮੀ ਗੁੱਸੇ ਹੋਵੇ। ਮੰਮੀ ਤੇ ਉਹ ਖਲੋਤੀ ਆ ਬੂਟੇ ਦੇ ਥੱਲੇ ਸਾਗਵਾਨ ਦੇ। ਲੱਗੂ ਕਲਾਸ ਮੈਨੂੰ ਤਾਂ ਲੱਗਦਾ ਸਾਬੀ ਸਿਆਂ।
ਆਹ ਤੁਰਿਆ ਆਉਂਦਾ, ਪੁੱਛਾਂ ਭਲਾ ਇਹਨੂੰ। ਵੇ ਇੱਧਰ ਆ, ਮੇਰੀ ਗੱਲ ਸੁਣ।
ਦੱਸੋ।
ਦੱਸਾਂਗੇ, ਤੈਨੂੰ ਨਹੀਂ ਦੀਂਹਦਾ ਅੱਧੀ ਰਾਤ ਹੋ ਗਈ, ਕਿੱਥੋਂ ਆਇਆ ਤੂੰ?
ਉਹ ਮੰਮੀ, ਮੈਂ ਕਿਸੇ ਬੰਦੇ ਲਾਗੇ ਖਲੋ ਗਿਆ ਸੀਗਾ ਤੇ ਹਨੇਰਾ ਹੋ ਗਿਆ।
ਧੰਨ ਤੇਰੇ ਬੰਦੇ ਘਰ ਭਾਈ, ਮੈਂ ਉਹ ਕੁਛ ਹੋ ਜੇ ਤੇ ਡੇਪਾਂ, ਫਿਕਰ ਕਰ ਕਰਕੇ ਵੀ ਪਤਾ ਨਹੀਂ ਕਿੱਥੇ ਚਲ ਗਿਆ।
ਕਿਹੜਾ ਮੈਂ ਮੰਮੀ ਲੇਟ ਨਹੀਂ ਆਇਆ ਕਦੀ, ਤੁਹਾਨੂੰ ਇੰਨੀ ਕਾਹਦੀ ਟੈਨਸ਼ਨ ਹੋਣ ਡਈ ਆ?
ਟੈਨਸ਼ਨ ਇਹ ਹੋਣ ਡਈ ਆ, ਦੱਸ ਕੇ ਜਾਣਾ ਹੁੰਦਾ ਅੱਗੇ, ਅੱਜ ਦੱਸ ਕੇ ਨਹੀਂ ਗਿਆ ਕੁਛ, ਮੈਨੂੰ ਤਾਂ ਫਿਕਰ ਪਿਆ ਸੀ।
ਬਾਜ਼ਾਰ 'ਚ ਗਿਆ ਵਾਂ।
ਮੈਂ ਹੋਰ ਨਾ ਕੋਈ ਪੰਗਾ ਖੜਾ ਕਰ ਆਵੇ ਬਾਹਰ।
ਕਿਤੇ ਨਹੀਂ ਕੋਈ, ਅੱਗੇ ਮੈਂ ਬਹੁਤ ਪੰਗੇ ਪਾਏ ਕਿ ਕਿਤੇ।
ਤੇਰਾ ਨਹੀਂ ਪਤਾ, ਉਹਨਾਂ ਮੁੰਡਿਆਂ ਨਾਲ ਚੱਲ ਜਾਨੋਂ ਕਿਤੇ ਨਾ ਕਿਤੇ ਤੇ ਮੁੰਡੇ ਬਾਹਰ ਕਿਸੇ ਨਾਲ ਲੜੇ ਹੀ ਹੋਣ ਤੇ ਤੈਨੂੰ ਲੈ ਜਾਣ ਨਾਲ।
ਇੰਨਾ ਕੁ ਮੈਨੂੰ ਪਤਾ ਸਾਰਾ ਹੀ, ਠੀਕ ਆ? ਨਾਲੇ ਸਾਰੇ ਆਪਣੇ ਘਰ ਚਾਤਰ ਹੀ ਹੁੰਦੇ, ਤੁਹਾਨੂੰ ਤੇ ਪਤਾ ਸਾਰਾ।
ਪਤਾ ਮੈਨੂੰ।
ਸਾਡੇ ਜਿੰਨਾ ਚਾਤਰ ਕੌਣ ਸਾਰੇ ਪਿੰਡ 'ਚ?
ਉਹ ਮੇਰੇ ਨਾਲ ਹੀ ਚੱਲੀ ਜਾਂਦਾ ਵਾ, ਜੇ ਤੂੰ ਕੱਲਾ ਹੋਵੇਂ ਤੇ ਕਦੀ ਵੀ ਨਾ ਇਹ ਕੰਮ ਨਿਭਾਵੇਂ।
ਹਾਂ।
ਕੱਲਾ ਨਹੀਂ ਤੂੰ ਇੰਨੇ ਜੋਗਾ ਹੈਗਾ।
ਚੱਲਣ ਡਿਆ ਫਿਰ, ਏਡੀ ਵੀ ਗੱਲ ਨਹੀਂ।
ਮੈਂ ਕਿਹਾ ਕੱਲਾ ਨਹੀਂ ਇੰਨੇ ਜੋਗਾ ਤੂੰ ਪੁੱਤ।
ਉਹ ਮੰਮੀ, ਸੁੱਖ ਨਹੀਂ ਬਾਹਰ ਨਿਕਲੀ ਉਦੋਂ ਦੀ ਬਾਅਦ ਚ?
ਨਹੀਂ, ਸੁੱਖ ਨਹੀਂ ਨਿਕਲੀ। ਕੁਛ ਕਿਹਾ ਤੇ ਨਹੀਂ ਉਹਨੂੰ?
ਉਹ ਨਹੀਂ ਕਿਹਾ, ਲੰਮੇ ਹੀ ਪਈ ਆ।
ਆਹੋ, ਮੈਂ ਨਹੀਂ ਗਈ ਅੰਦਰ।
ਅੱਛਾ।
ਮੈਂ ਵੇਖਿਆ ਵੀ ਨਹੀਂ ਆ।
ਪੁੱਛਿਆ ਵੀ ਨਹੀਂ ਹਾਲ ਚਾਲ?
ਨਹੀਂ, ਮੈਂ ਗਈ ਨਹੀਂ ਆ।
ਚੱਲ ਮੈਂ ਵੇਖਦਾ।
ਵੇਖਣਾ ਤੂੰ।
ਰੋਟੀ ਵੀ ਮੰਮੀ ਨੇ ਮੈਨੂੰ ਧੱਕੇ ਨਾਲ ਹੀ ਇੱਕ ਖਵਾਲਤੀ, ਮਾਸਾ ਨਹੀਂ ਮੇਰਾ ਜੀ ਕਰਨ ਡਿਆ ਰੋਟੀ ਖਾਣ ਨੂੰ। ਕੀ ਕਰਾਂ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਣ ਡਈ। ਇੱਕ ਮੇਰਾ ਜੀ ਕਰਨ ਡਿਆ ਵਾ ਵੀ ਉੱਠ ਕੇ ਮੰਮੀ ਨੂੰ ਨਾ ਸਾਰੀ ਗੱਲ ਦੱਸ ਦਾਂ, ਪਰ ਫੇਰ ਡਰਦੀ ਆ, ਸਾਬੀ ਨੇ ਫੇਰ ਬੋਲਣਾ ਆਣ ਕੇ। ਕਿੱਥੇ ਰੱਬਾ ਤੂੰ ਮੈਨੂੰ ਖਿਲਾਰਤਾ, ਮੇਰੀ ਜ਼ਿੰਦਗੀ ਦੀ ਕਿਹੜੀ ਫਿਲਮ ਚੱਲਣ ਡਈ ਹੈ, ਕੁਝ ਸਮਝ ਹੀ ਨਹੀਂ ਲੱਗਣ ਡਿਆ ਮੈਨੂੰ। ਸੱਸ ਤੇ ਮਾਵਾਂ ਵਰਗੀ ਮਿਲ ਗਈ, ਪਰ ਸਾਬੀ ਦੇ ਦਿਮਾਗ ਦਾ ਨਹੀਂ ਮੈਨੂੰ ਕੁਝ ਪਤਾ ਲੱਗਣ ਡਿਆ। ਮੈਨੂੰ ਲੱਗਦਾ ਮੈਂ ਉਦਾਂ ਹੀ ਪਾਗਲ ਹੋ ਜਾਣਾ ਸੋਚ ਸੋਚ ਕੇ। ਮੈਂ ਤੇ ਲੱਗੀ ਸੌਣ, ਅੱਖਾਂ ਵੀ ਥੱਕ ਗਈਆਂ ਅੱਜ ਰੋ ਰੋ ਕੇ। ਰੱਬਾ, ਤੂੰ ਹੀ ਆ ਹੁਣ, ਤੂੰ ਹੀ ਫੈਸਲਾ ਲੈ ਮੇਰੀ ਜ਼ਿੰਦਗੀ ਦਾ। ਮੈਂ ਆਪਣੇ ਆਪ ਕੁਝ ਨਹੀਂ ਕਰ ਸਕਦੀ, ਮੈਨੂੰ ਕੁਛ ਤੇ ਇਸ਼ਾਰਾ ਦੇ। ਸੌਣ ਲੱਗੀ ਮੈਂ। ਆਏ।
ਵੇ ਸਾਬੀ, ਬੜੇ ਤਾੜ ਚ ਆਇਆ, ਅੱਗੇ ਆਪੇ ਫੜ ਕੇ ਪਾਣੀ ਪੀਣਾ ਹੁੰਦਾ ਵਾ।
ਕੀ ਮੰਮੀ, ਇੱਕੋ ਹੀ ਗੱਲ, ਤਾੜ ਚ ਆਇਆ, ਬਾਹਰੋਂ ਆਇਆ, ਤਾੜ ਚ ਆਇਆ, ਕੀ ਗੱਲ?
ਆਹੋ, ਤੇ ਅੱਗੇ ਮੰਮੀ ਪਾਣੀ ਫੜਾ ਤੇ ਅੱਜ ਖੁਦ ਆਪ ਪੀਣ ਡਿਆ, ਕੀ ਚੱਕਰ ਵਾ?
ਮੈਂ ਕਿਹਾ ਤੁਸੀਂ ਭਾਂਡੇ ਧੋਣ ਡਏ ਜੇ, ਮੈਂ ਤੇ ਨਹੀਂ ਪਾਣੀ ਪੀਣਾ, ਮੈਂ ਸੁੱਖ ਨੂੰ ਦੇਣ ਲੱਗਾ, ਉਹ ਪਾਣੀ ਮੰਗਣ ਡਈ ਸੀ।
ਸੁੱਖ ਨੂੰ ਤੈਨੂੰ ਇੰਨਾ ਫਿਕਰ ਸੁੱਖ ਦਾ, ਸਵੇਰ ਦਾ ਤੈਨੂੰ ਫਿਕਰ ਨਹੀਂ ਸੀ। ਸੁੱਖ ਨੂੰ ਰੋਟੀ ਮੈਂ ਦਿੱਤੀ, ਚਾਹ ਪਾਣੀ ਮੈਂ ਦਿੱਤਾ ਤੇ ਹੁਣ ਪਾਣੀ ਨਹੀਂ ਘੁੱਟ ਮੈਂ ਦੇ ਸਕਦੀ?
ਤੇ ਫੇਰ ਕੀ ਜੇ ਮੈਂ ਦੇਣ ਡਿਆ ਪੈਂਦੀ, ਕਿਹੜੀ ਗੱਲ ਹੋ ਗਈ ਆ? ਤੁਸੀਂ ਨਾਲੇ ਭਾਂਡੇ ਧੋ ਲਓ।
ਮੇਰੀ ਗੱਲ ਸੁਣ, ਰੋਟੀ ਖਾਣ ਦਾ ਚੇਤਾ ਹੈਗਾ ਕਿ ਨਹੀਂ ਹੈਗਾ?
ਰੋਟੀ ਮੰਮੀ ਮੈਂ ਹੁਣ ਅੱਡੇ ਚੋਂ ਕੋਈ ਨਾ ਕੋਈ ਖਾ ਆਇਆ ਸੀਗਾ।
ਆਹੋ, ਤੇਰਾ ਇਹ ਇਰਾਦਾ ਹੋਣਾ ਸਵੇਰੇ ਵੀ ਨਹੀਂ ਦਵਾਈ ਖਾਧੀ ਤੇ ਹੁਣ ਵੀ ਨਹੀਂ ਖਾਊਂਗਾ।
ਉਹ ਨਹੀਂ, ਆਪਾਂ ਚਾਰ ਜਣੇ ਇਕੱਠੇ ਸੀ, ਨਿਊਡਲ ਖਾ ਲਏ ਫਿਰ ਬਹਿ ਕੇ, ਤਾਂ ਕਰਕੇ ਹੁਣ ਤੇ ਮੈਨੂੰ ਭੁੱਖ ਨਹੀਂ ਆ। ਤੇ ਦਵਾਈ ਚੱਲ ਮੈਂ ਖਾ ਲੈਣਾ ਵਾ।
ਖਾ ਲੈਣਾ ਕਿ ਮੁੜ ਕੇ ਲੈ ਕੇ ਸੁੱਟ ਨਾ ਦੇਵੀਂ।
ਤੇ ਤੁਹਾਨੂੰ ਪਤਾ ਦਵਾਈ ਘੰਟਾ ਰੋਟੀ ਖਾ ਕੇ ਉਸ ਤੋਂ ਬਾਅਦ ਚ ਹੀ ਖਾਣੀ ਹੈ ਨਾ। ਤੇ ਹਲੇ ਤੇ ਅੱਧਾ ਘੰਟਾ ਹੋਇਆ ਮੈਨੂੰ ਅੱਡਿਓਂ ਤੁਰੇ ਨੂੰ। ਤੇ ਰੁਕ ਜਾਓ ਅੱਧਾ ਘੰਟਾ ਹੋਰ, ਫੇਰ ਖਾ ਲੈਣਾ ਵਾ।
ਮੈਨੂੰ ਇਹ ਆ ਫੇਰ ਤੂੰ ਸੌਂ ਜਾਣਾ ਤੇ ਫੇਰ ਤੈਨੂੰ ਚੇਤਾ ਭੁੱਲ ਜਾਣਾ।
ਚੱਲ ਲਿਆਓ ਬਾਬਾ, ਦਓ ਮੈਨੂੰ ਦਵਾਈ, ਮੈਂ ਖਾ ਲੈਣਾ ਵਾ।
ਲੈ ਲੇਗਾ ਉੱਥੋਂ ਕਿ ਲਿਆ ਦਾਂ?
ਚੱਲ ਮੈਂ ਲੈ ਲੈਣਾ ਵਾ, ਕੋਈ ਗੱਲ ਨਹੀਂ।
ਲੈ ਕੇ ਖਾ ਲਈਂ।
ਨਾ ਲਓ।
ਰੋਟੀ ਖਾ ਲਾ, ਭੁੱਖਾ ਨਾ ਰਿਹਾ ਕਰ। ਤੈਨੂੰ ਪਤਾ ਨੀ ਡਾਕਟਰ ਨੇ ਕਿਹਾ ਰੱਜ ਕੇ ਰੋਟੀ ਖਾਇਆ ਕਰ।
ਰੱਜ ਕੇ ਖਾ ਕੇ ਆਏ ਆ, ਕੋਈ ਨਹੀਂ, ਟੈਨਸ਼ਨ ਨਾ ਲਓ।
ਜਿੰਨੀਆਂ ਤਲੀਆਂ ਚੀਜ਼ਾਂ ਬੰਦ ਕੀਤੀਆਂ ਡਾਕਟਰ ਨੇ, ਓਨੀਆਂ ਤਲੀਆਂ ਚੀਜ਼ਾਂ ਜਿੱਦ ਕੇ ਖਾ ਕੇ ਆਉਂਦਾ ਅੱਡਿਓਂ।
ਮੰਮੀ, ਮੈਂ ਕਿਹੜਾ ਰੋਜ਼ ਜਾਣ ਡਿਆ ਵਾਂ?
ਰੋਜ਼ ਨਹੀਂ ਜਾਂਦੇ, ਜਦੋਂ ਡਾਕਟਰ ਨੇ ਬੰਦ ਕੀਤਾ, ਤੂੰ ਕਿਉਂ ਖਾਨਾ ਫਿਰ?
ਉਹ ਚੱਲ, ਕੁਛ ਨਹੀਂ ਹੋ ਚੱਲਿਆ ਮਾਤਾ। ਆਹੋ।
ਤੇਰੇ ਭਾ ਦਾ ਕੁਛ ਨਹੀਂ ਹੋ ਚੱਲਿਆ। ਮਾਤਾ
ਇੱਥੇ ਵੀ ਤੇ ਕਈ ਵਾਰੀ ਸਵੇਰੇ ਸਵੇਰੇ ਪਰੌਂਠੇ ਖਾਧੇ ਹੀ ਆ।
ਮਾਤਾ ਪਤਾ ਜਦੋਂ ਪੈਸੇ ਦੇ ਕੇ ਆਉਂਦੀ ਹੈ ਨਾ, ਓਨੇ ਪੈਸੇ ਕਿਤੇ ਘਰ ਤੇ ਲਾਏ ਹੁੰਦੇ ਨਾ, ਤੇ ਫੇਰ ਘਰ ਹੋਰ ਕੀ ਬਣ ਜਾਂਦਾ ਮਾਸਾ।
ਥੋੜਾ ਬਣਿਆ ਵਾ, ਕੱਲਾ ਕੱਲਾ ਤੇ ਮੈਂ ਹੈਗਾ ਵਾਂ।
ਕੱਲਾ ਕੱਲਾ ਹੋ ਗਿਆ ਹੈਗਾ ਵਾ, ਤੇ ਤੂੰ ਕੱਲਾ ਕੱਲਾ ਹੀ ਰਹਿਣਾ, ਕੱਲ ਨੂੰ ਕੋਈ ਜਵਾਕ ਨਹੀਂ ਆਉਣਾ।
ਮਾਤਾ, ਇੰਨੀਆਂ ਲੰਮੀਆਂ ਸੋਚਾਂ ਨਾ ਸੋਚਿਆ ਕਰ।
ਮਾਤਾ ਸੋਚਦੀ ਹੈ ਲੰਮੀਆਂ, ਤੂੰ ਤੇ ਆਂਹਦਾ ਬਸ ਮੈਂ ਆ ਤੇ ਮੈਂ ਛਡਾ ਲੈਣਾ ਵਾ, ਬਾਕੀ ਗਾੜੀ ਦਾ ਕੋਈ ਚਿੱਤ ਚੇਤਾ ਨਹੀਂ।
ਉਹ ਸਾਰੀਆਂ ਮੈਨੂੰ ਟੈਨਸ਼ਨਾਂ ਵਾ। ਆਹੋ।
ਕਾਹਦੀ ਟੈਨਸ਼ਨ ਆ?
ਥੋੜੀਆਂ ਟੈਨਸ਼ਨਾਂ ਵਾ।
ਬਹੁਤ ਤੈਨੂੰ ਟੈਨਸ਼ਨਾਂ ਵਾ।
ਤਾਂ ਹੀ ਤੇ।
ਮੈਨੂੰ ਇਹ ਆ, ਤੇਰਾ ਜਿਹੜਾ ਦਿਮਾਗ ਜਿਹੜਾ ਖਰਾਬ ਹੋਣਾ ਹੋਣਾ, ਮੇਰਾ ਵੀ ਨਾਲ ਲੱਗਦਾ ਕਰੇਗਾ ਹੁਣ।
ਉਹ ਕਿਤੇ ਨਹੀਂ ਮਾਤਾ ਤੁਹਾਡਾ ਦਿਮਾਗ ਖਰਾਬ ਹੁੰਦਾ, ਆਪਣਾ ਤੁਸੀਂ ਕੰਮ ਕਰੋ, ਸੌਣ ਦਾ ਵੇਲਾ ਹੋਇਆ ਵਾ, ਠੀਕ ਆ? ਮੈਂ ਖਾਨਾ ਦਵਾਈ ਤੇ ਮੈਂ ਵੀ ਲੱਗਾ ਸੌਣ।
ਤੈਨੂੰ ਨੀਂਦ ਆ ਜਾਂਦੀ, ਮੈਨੂੰ ਤਾਂ 24 ਘੰਟੇ ਫਿਕਰ ਹੀ ਲੱਗਾ ਰਹਿੰਦਾ ਵਾ ਤੈਨੂੰ, ਮੈਨੂੰ ਤਾਂ ਰਾਤ ਵੀ ਨੀ ਨੀਂਦ ਆਉਂਦੀ ਚੱਜ ਨਾਲ।
ਕੀ ਪਤਾ ਫੇਰ ਕਾਹਦੀ ਤੁਹਾਨੂੰ ਟੈਨਸ਼ਨ ਰਹਿੰਦੀ, ਸਾਰੇ ਤੇ ਕੰਮ ਸਾਡੇ ਕਲੀਅਰ ਹੋ ਗਏ।
ਤੈਨੂੰ ਲੱਗਦਾ ਕਿ ਹੋ ਗਏ ਆ ਸਾਰੇ ਕੰਮ, ਮੈਨੂੰ ਨਹੀਂ ਨਾ ਜੇ ਸਾਰੇ ਕੰਮਾਂ 'ਚ ਨੀਂਦ ਆਵੇ ਤਦ ਜੇ ਸਾਰੇ ਫਿਕਰ ਮੁੱਕੇ ਹੋਣ।
ਚੰਗਾ ਮਾਤਾ।
ਸਭ ਤੋਂ ਜ਼ਿਆਦਾ ਟੈਨਸ਼ਨ ਮੈਨੂੰ ਤੇਰੀ ਰਹਿੰਦੀ ਆ।
ਉਹ ਮਾਤਾ, ਜਿਹੜੀਆਂ ਵਾ ਨਾ ਮੇਰੀਆਂ ਟੈਨਸ਼ਨਾਂ ਤੇ ਉਹ ਪੁਰਾਣੀਆਂ ਟੈਨਸ਼ਨਾਂ, ਉਹ ਲੈਣੀਆਂ ਛੱਡ ਦੋ, ਠੀਕ ਆ?
ਅਜੇ ਕਿੱਦਾਂ ਛੱਡਦਾ? ਤੈਨੂੰ ਪਤਾ ਅਜੇ ਤੇ ਥੋੜੇ ਦਿਨ ਹੋ ਗਏ ਆ ਪੈਲੀ ਤੇ ਪੈਸੇ ਦਿੱਤੇ। ਜਿੰਨਾ ਚਿਰ ਮੇਰੀ ਪੈਲੀ ਨਹੀਂ ਛੁੱਟਦੀ, ਓਨਾ ਚਿਰ ਮੇਰੇ ਸਿਰ ਤਾਪ ਚੜਿਆ ਰਹਿੰਦਾ ਮੈਨੂੰ ਰਾਤ ਦਿਨ।
ਦੋ ਫਸਲਾਂ ਵੱਢੀਆਂ ਨਾ ਤੇ ਸਾਡੀ ਪੈਲੀ ਛੁੱਟ ਜਾਣੀ, ਠੀਕ ਆ?
ਫਸਲਾਂ ਤੇ ਤਦ ਹੀ ਵੱਢਾਂਗੇ ਜੇ ਉਹ ਪੈਲੀ ਸਾਨੂੰ ਛੱਡਣਗੇ। ਤੇ ਉਹ ਪਤਾ ਚਾਚੀ ਤੇਰੀ ਕੀ ਆਖੀ? ਇਹ 20,000 ਰੁਪਈਆ ਦੇਣਾ ਸਾਰਾ।
ਕਾਹਦਾ? ਕਣਕ ਦਾ?
ਆਹੋ।
ਕਿਉਂ 20,000 ਰੁਪਈਆ?
ਆਂਦੀ 20,000 ਦੇਣਾ, ਚਾਚਾ ਤੇਰਾ ਆਂਦਾ ਇੰਨਾ ਕੁ ਖਰਚਾ ਆਇਆ ਹੋਣਾ ਵਾ।
ਆ ਮੈਨੂੰ ਪਤਾ, ਮੇਰੀ ਜੇਬ ਚੋਂ ਹੀ ਗਏ ਆ, ਸਾਡੇ ਕੋਲੋਂ ਹੀ ਗਏ। ਤੁਹਾਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਲੱਗੇ ਆ?
ਤੇ ਮੈਂ ਤੇ ਉਹਨੂੰ ਕਿਹਾ 50,000 ਰੁਪਈਆ ਫਿਰ।
ਆਹੋ।
ਕਹਿਤਾ ਸੀ ਮੈਂ ਉਹਨੂੰ।
ਪੈਲੀ ਦਿੱਤੀ ਆ, ਸੋਨੇ ਵਰਗੀ ਪੈਲੀ, ਕਿਹੜੀ ਗੱਲ ਆ?
ਮੈਂ ਤੇ ਇਹ ਕਿਹਾ ਸੀ, ਮੈਂ ਕਿਹਾ ਤੂੰ ਕਿਹੜੇ ਮੈਨੂੰ ਓਦਾਂ ਦਿੱਤੇ ਆ ਵੀ ਓਦਾਂ ਦਿੱਤੇ, ਹੱਥ ਉਧਾਰੇ ਦਿੱਤੇ ਆ, ਕੋਈ ਗੱਲ ਨਹੀਂ ਦੇ ਦਾਂਗੇ।
ਮੰਮੀ, ਜੇ 50 ਨਹੀਂ ਨਾ ਦਊ, 40 ਤੋਂ ਘੱਟ ਨਹੀਂ ਉਹ ਲੈਣੇ ਆਪਾਂ।
ਮੈਂ ਉਹਨੂੰ ਕਹਿਤਾ ਸੀ, ਕਹਿੰਦੀ ਫੋਨ ਕਰਕੇ ਦੱਸ ਦੂੰ, ਅਜੇ ਤੱਕ ਫੋਨ ਨਹੀਂ ਕੀਤਾ ਮੈਨੂੰ ਉਹਨੇ।
ਨਹੀਂ ਤੇ ਫੇਰ ਇਦਾਂ ਕਹਿ ਦਿਓ ਜੇ ਨਾ ਮੰਨਣਗੇ ਤੇ। ਕਿਉਂ ਨਹੀਂ ਤੇ 6 ਮਹੀਨਿਆਂ ਨੂੰ ਲੇਟ ਤੁਸੀਂ ਲੈ ਲਿਓ ਆਪਣੇ ਪੈਸੇ ਜਿਹੜੇ ਤੁਹਾਡੇ ਬਣਦੇ ਆ, ਆਪਾਂ ਨਹੀਂ ਆਪਣੀ ਫਸਲ ਦੇਣੀ।
6 ਮਹੀਨਿਆਂ ਦੇ ਸ਼ਦਾਈ ਆ ਤੂੰ, ਉਹਨਾਂ ਮੁੜ ਕੇ ਦੂਣਾ ਵਿਆਜ ਲਾਉਣਾ ਵਾ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ।
ਪਰ ਚਾਚੀ ਨਾ ਵਿਆਜੀ ਵੀ ਪੈਸੇ ਦੇ ਹੀ ਛੱਡਦੀ ਆ, ਇਹ ਗੱਲ ਹੈਗੀ। ਜੇ ਆਪਾਂ ਇਧਰੋਂ ਨਾ ਨਾ ਕੁਛ ਕੀਤਾ ਤੇ ਚਾਚੀ ਨੇ ਵਿਆਜ ਲਾਉਣਾ ਸ਼ੁਰੂ ਕਰ ਦੇਣਾ।
ਤੇ ਵਿਆਜ ਕਿੰਨਾ ਬਣਨਾ? ਵਿਆਜ ਤੋਂ ਤੇ ਉਹਤੋਂ ਡਰਦਿਆਂ ਪੈਸੇ ਦਿੱਤੇ ਅੱਗੇ।
ਚੱਲ ਤੁਸੀਂ ਮਨਾ ਲਿਓ ਕਿਸੇ ਨਾ ਕਿਸੇ ਹਿਸਾਬ ਨਾਲ, 40,000 ਰੁਪਈਆ ਫੇਰ ਵੀ ਆਪਣੀ ਜੇਬ 'ਚ ਆਵੇ।
ਅਜੇ ਵੀ ਕਹਿੰਦਾ ਮੰਮੀ ਨੂੰ ਤਾਂ ਫਿਕਰ ਹੀ ਨਹੀਂ ਕੋਈ।
ਉਹ ਨਹੀਂ, ਮੈਨੂੰ ਪਤਾ ਵਾ ਟੈਨਸ਼ਨ ਤੇ ਤੁਹਾਨੂੰ ਹੈਗੀ ਆ, ਪਰ ਆ ਜਿਹੜੀ ਮੇਰੀ ਟੈਨਸ਼ਨ ਹੈ ਨਾ, ਇਹ ਲੈਣੀ ਥੋੜੀ ਜਿਹੀ ਘੱਟ ਕਰ ਦਿਓ। ਚੱਲ ਉਹਨੇ ਸੌਂ ਜਾਣਾ, ਫੇਰ ਮੈਂ ਉਹਨੂੰ ਦਵਾਂ ਪਾਣੀ।
ਜਾ ਦੇ।
ਆਹੋ।
ਪਤਾ ਨਹੀਂ ਕਿਹੜੀ ਗੱਲ ਦਾ ਅੱਜ ਪਰਦਾ ਰੱਖੀ ਜਾਂਦਾ, ਪਰ ਦੱਸਦਾ ਹੀ ਨਹੀਂ ਆ। ਪਰ ਮੈਂ ਵੀ ਬੜੀ ਢੀਠ ਆ, ਜਿੰਨਾ ਚਿਰ ਇਹਨੂੰ ਬਕਾਇਆ ਨਾ, ਓਨਾ ਚਿਰ ਮੈਂ ਵੀ ਨਹੀਂ ਸਾਹ ਲੈਣਾ।
ਸੁੱਖ, ਉੱਠ।
ਮੈਂ ਤਾਂ ਤੁਹਾਨੂੰ ਉਡੀਕ ਕੇ ਸੌਂ ਗਈ, ਅੱਧੀ ਰਾਤ ਹੋ ਗਈ ਇੱਕ ਹਿਸਾਬ ਦੀ।
ਮੈਨੂੰ ਵੀ ਨਾ ਕਿੰਨੇ ਖਿਲਾਰ ਲਿਆ ਸੀ, ਮੈਂ ਉਹ ਵੀਰ ਲਾਗੇ ਬਹਿ ਗਿਆ ਤੇ ਟਾਈਮ ਬੜਾ ਲੱਗ ਗਿਆ। ਮੇਰੀ ਗੱਲ ਸੁਣ ਸੁੱਖ।
ਆ ਫੈਸਲਾ ਲੈਣ ਤੋਂ ਪਹਿਲਾਂ ਇੱਕ ਵਾਰੀ ਫੇਰ ਸੋਚ ਲਓ।
ਉਹ ਕੀ ਫੈਸਲਾ ਕਮਲੀਏ, ਹੱਥ ਕਰ। ਆ ਫੜ ਗੋਲੀਆਂ, ਆ ਫੜ ਪਾਣੀ, ਖਾ ਖੁਰਾਕ, ਉਹ ਖਾ।
ਮੈਂ ਕਹਿੰਨੀ ਇੱਕ ਵਾਰੀ ਫੇਰ ਸੋਚ ਲਓ।
ਤੂੰ ਖਾ, ਮੈਂ ਤੈਨੂੰ ਬਾਅਦ ਚ ਦੱਸਦਾ ਗੱਲ।
ਮੰਮੀ ਨੂੰ ਇੱਕ ਵਾਰੀ ਪੁੱਛ ਲਓ, ਮੰਮੀ ਦੀ ਸਲਾਹ।
ਤੂੰ ਖਾ।
ਮੰਮੀ।
ਉਹ ਤੂੰ ਖਾ, ਹੱਥ ਕਰ। ਠੀਕ ਆ।
ਇੱਕ ਵਾਰੀ ਮੰਮੀ ਨੂੰ ਪੁੱਛ ਲੈਂਦੇ ਤੁਸੀਂ।
ਮੰਮੀ ਦੀ ਗੱਲ ਨਾ ਕਰ ਤੂੰ, ਤੂੰ ਮੇਰੀ ਹੁਣ ਗੱਲ ਸੁਣ। ਯਾਰ ਤੂੰ ਆਪ ਵੇਖ, ਹਲੇ ਤੇ ਤੇਰੀ ਵੀ ਛੋਟੀ ਉਮਰ ਆ ਤੇ ਮੇਰੀ ਵੀ ਜ਼ਿਆਦੀ ਉਮਰ ਨਹੀਂ ਆ, ਤੇ ਐਡਾ ਵੱਡਾ ਭਾਰ ਚੁੱਕ ਕੇ ਤੂੰ ਕਿੱਦਾਂ ਤੁਰੀ ਫਿਰੂੰਗੀ?
ਪਰ ਮੈਨੂੰ ਮੰਮੀ ਨੇ ਕਿਹਾ ਸੀ ਵੀ ਆਹ ਗਲਤੀ ਨਾ ਕਰੀਂ।
ਕਿਹੜੀ
ਤੇਰੀ ਮਹਾਰਾਜ ਨੇ ਸੁਣ ਲਈ, ਮੇਰੀ ਮੰਮੀ ਨੇ।
ਓਏ ਮੰਮੀ ਨੂੰ ਕੀ ਪਤਾ ਲੱਗਣ ਡਿਆ ਵਾ, ਦੱਸਣਾ ਥੋੜੀ ਆ। ਤੇ ਨਾਲੇ ਯਾਰ ਤੂੰ ਬੱਚਿਆਂ ਵਾਲਾ ਭਾਰ ਚੁੱਕ ਕੇ ਤੁਰ ਫਿਰ ਥੋੜੀ ਸਕਦੀ ਆ, ਅੰਦਰ ਬਾਹਰ ਥੋੜੀ ਕਿਤੇ ਜਾ ਸਕਦੀ ਆ। ਤੂੰ ਇਹ ਵੀ ਵੇਖ ਨਾ, ਜਾਣਾ ਆਉਣਾ ਸਾਰਾ ਹੀ ਬੰਦ ਹੋ ਜਾਂਦਾ ਵਾ। 100 ਬੰਦੇ ਦੀਆਂ ਰੀਝਾਂ ਹੁੰਦੀਆਂ, ਹਲੇ ਤੇ ਨਵਾਂ ਨਵਾਂ ਵਿਆਹ ਹੋਇਆ ਵਾ, ਸਾਰੀਆਂ ਰੀਝਾਂ ਖਤਮ ਹੋ ਜਾਂਦੀਆਂ ਜਦੋਂ ਬੱਚਾ ਆ ਜਾਂਦਾ। ਹੌਸਲਾ ਰੱਖ, ਹੌਸਲਾ, ਟੈਨਸ਼ਨ ਨਹੀਂ ਲੈਣੀ ਯਾਰ। ਸਾਡੀ ਕਿਹੜੀ ਉਮਰ ਲੰਘ ਗਈ ਹਲੇ? ਨਾਲੇ ਆਹ ਉਮਰ ਬੱਚਿਆਂ ਵਾਲੀ ਨਹੀਂ, ਇਹ ਉਮਰ ਘੁੰਮਣ ਫਿਰਨ ਵਾਲੀ। ਆਪਾਂ ਹੁਣ ਘੁੰਮਣ ਫਿਰਨ ਜਾਵਾਂਗੇ ਕਿਤੇ।
ਮੈਨੂੰ ਘੁੰਮਣ ਫਿਰਨ ਦੀ ਇੰਨੀ ਖੁਸ਼ੀ ਨਹੀਂ ਆ ਯਾਰ।
ਕਿਉਂ? ਉਹ ਤੈਨੂੰ ਮੰਮੀ ਦੀ ਟੈਨਸ਼ਨ ਹੈ ਨਾ, ਤੂੰ ਮੰਮੀ ਨੂੰ ਆਖਦੀ ਵੀ ਮੰਮੀ ਮੈਂ ਉਦਾਂ ਹੀ ਠੀਕ ਨਹੀਂ ਸੀ।
ਯਾਰ ਮੰਮੀ ਦੀ ਟੈਨਸ਼ਨ ਨਹੀਂ ਆ ਸਾਬੀ, ਤੁਸੀਂ ਕਿਉਂ ਨਹੀਂ ਸਮਝਣ ਡਏ ਯਾਰ? ਜੋ ਮੇਰੀ ਹਾਲਾਤ ਆ, ਮੇਰਾ ਕੀ ਸਮਝਾਵਾਂ ਮੈਂ ਤੁਹਾਨੂੰ, ਮੈਨੂੰ ਤੇ ਸਮਝ ਹੀ ਨਹੀਂ ਆਉਣ ਡਈ।
ਕੀ ਹਾਲਾਤ ਤੇਰੇ? ਤੇਰੇ ਨਾਲ ਆ ਸਾਰੇ। ਵੇ ਮਨਜੀਤ ਤੈਨੂੰ ਕਿੰਨਾ ਪਿਆਰ ਕਰਦੀ, ਕਿਤੇ ਮੰਮੀ ਨੇ ਤੇ ਨਹੀਂ ਕੋਈ ਦਬਕਾ ਦੁਬਕਾ ਮਾਰਿਆ?
ਨਹੀਂ, ਮੰਮੀ ਨੇ ਤੇ ਕੁਛ ਨਹੀਂ ਕਿਹਾ ਸਾਬੀ।
ਤੇ ਮੈਂ ਵੀ ਤੇਰੇ ਨਾਲ ਹੀ ਆ, ਹੁਣ ਤੂੰ ਦਿਲ ਛੋਟਾ ਨਾ ਕਰ। ਉਹ ਇੱਧਰ ਤੇ ਵੇਖ।
ਦੱਸੋ।
ਤੈਨੂੰ ਕਦੀ ਵੇਖ ਮੰਮੀ ਨੇ ਬਾਹਰ ਵੀ ਨਿਕਲਣ ਦਿੱਤਾ? ਇਸੇ ਗੱਲੋਂ ਨਹੀਂ ਨਿਕਲਣ ਦਿੰਦੀ ਵੀ ਤੈਨੂੰ ਨਜ਼ਰ ਨਾ ਲੱਗੇ ਕਿਸੇ ਦੀ।
ਤੇ ਫਿਰ ਜਿਹੜਾ ਤੁਸੀਂ ਘੁੰਮਣ ਫਿਰਨ ਖੜਨਾ, ਬੂਹੇ ਬਾਹਰ ਤਾਂ ਤੁਸੀਂ ਜਾਣ ਨਹੀਂ ਦਿੰਦੇ, ਫਿਰ ਘੁੰਮਣ ਫਿਰਨ ਲੈ ਜਾਓਗੇ ਮੈਨੂੰ?
ਉਹ ਲੈ ਜਾਂਗੇ, ਕੋਈ ਨਹੀਂ। ਉਹ ਤੇ ਆਪਾਂ ਕਿਹੜਾ ਪਿੰਡ 'ਚ ਘੁੰਮਣਾ ਫਿਰਨਾ, ਬਾਹਰ ਜਾਣਾ ਵਾ ਕਿਤੇ ਚੰਗੀ ਥਾਂ, ਪਹਾੜਾਂ ਪਹੂੜਾਂ 'ਚ, ਜਿੱਥੇ ਬਰਫ਼ ਬੁਰਫ਼ ਪੈਂਦੀ ਹੋਵੇ।
ਹਾਏ ਸਾਬੀ, ਨਾ ਕਰੋ ਪਲੀਜ਼, ਮੇਰੇ ਅੱਗੇ ਦਿਮਾਗ ਤੇ ਹੋਰ ਗੱਲ ਚੱਲਣ ਡਈ, ਮੈਨੂੰ ਆਹ ਗੱਲਾਂ ਨਹੀਂ ਚੰਗੀਆਂ ਲੱਗਣ ਡਈਆਂ ਕੁਛ ਵੀ ਯਾਰ।
ਕੀ ਗੱਲ ਚੱਲਣ ਡਈ ਏ ਯਾਰ?
ਇੱਕ ਹਿਸਾਬ ਦੀ ਮੈਂ ਮਾਂ ਹੀ ਤੇ ਮਾਂ ਨੂੰ ਦੁੱਖ ਹੁੰਦਾ ਬੜਾ ਕੁਛ ਸਾਬੀ ਨਾ।
ਕਾਹਦਾ ਦੁੱਖ ਆ ਤੈਨੂੰ? ਕੀ ਦੁੱਖ ਆ?
ਕੁਛ ਨਹੀਂ, ਠੀਕ ਆ ਜਿੱਦਾਂ ਤੁਸੀਂ ਕਹਿੰਦੇ ਜੇ।
ਹੁਣ ਵੇਖੀਂ, ਤੈਨੂੰ ਮੈਂ ਘੁੰਮਣ ਫਿਰਨ ਵੀ ਲੈ ਕੇ ਜਾਊਂਗਾ ਸੁੱਖ, ਪੱਕਾ ਪ੍ਰੋਮਿਸ। ਨਾਲੇ ਨਾ ਮੇਰੇ ਸਾਰੇ ਯਾਰਾਂ ਦੋਸਤਾਂ ਦੇ ਹਲੇ ਵਿਆਹ ਹੋਣ ਵਾਲੇ, ਸਾਰੇ ਮੇਰੇ ਤੋਂ ਛੋਟੇ ਆ, ਸਾਰੇ ਹੀ ਵਿਆਹ ਵੇਖਣੇ ਆ ਆਪਾਂ, ਨਹੀਂ ਤੇ ਤੇਰੇ ਸਾਰੇ ਵਿਆਹ ਰੁਕ ਜਾਣੇ ਸੀ ਹਲੇ।
ਠੀਕ ਆ।
ਠੀਕ ਆ, ਚੱਲ ਸੌਂਈਏ ਹੁਣ। ਮੈਂ ਕਰਦਾ ਬੱਤੀ ਬੰਦ।
I love you, Mama. ਮੈਨੂੰ ਪਿਆਰ ਕਿਉਂ ਹੁੰਦਾ?
ਮੈਨੂੰ ਨਾ ਮਾਰੋ। ਪਾਪਾ, ਮੈਨੂੰ ਮਾਰਨਾ ਚਾਹੁੰਦੇ ਆ।